ਬਈ ਕਿਸਾਨ ਦੋਸਤੋ, ਸਤਿ ਸ੍ਰੀ ਅਕਾਲ। ਦੋਸਤੋ, ਮੱਝਾਂ ਜਾਂ ਗਾਵਾਂ ਦੇ ਵਿੱਚ 8-10 ਦਿਨ ਬਾਅਦ ਸੂਣ ਤੋਂ ਤਕਰੀਬਨ ਜਿਹੜਾ ਕੜ ਚੱਲਦਾ, ਲਾਲ ਤੋਂ ਭੂਰੇ ਜਿਹੇ ਰੰਗ ਦਾ ਇੱਕ ਪਦਾਰਥ ਹੁੰਦਾ ਜਿਹੜਾ ਇਹ ਲਿਕੁਇਡ ਦੇ ਰੂਪ ਦੇ ਵਿੱਚ ਬੱਚੇਦਾਨੀ ਦੇ ਵਿੱਚੋਂ ਬਾਹਰ ਆਉਣਾ ਸ਼ੁਰੂ ਹੋ ਜਾਂਦਾ, ਕਿਉਂਕਿ ਬੱਚੇਦਾਨੀ ਦੇ ਅੰਦਰ ਸੂਣ ਵੇਲੇ ਜੋ ਗੰਦਮੰਦ ਰਹਿ ਜਾਂਦਾ, ਉਹ ਫਿਰ 8-10 ਦਿਨ ਬਾਅਦ ਆਪਣੇ ਆਪ ਬਾਹਰ ਆਉਣਾ ਸ਼ੁਰੂ ਹੋ ਜਾਂਦਾ। ਉਹਨੂੰ ਆਪਾਂ ਕੜ ਚੱਲਣਾ ਕਹਿੰਦੇ ਹਾਂ। ਨੋਰਮਲ ਹਾਲਤ ਦੇ ਵਿੱਚ ਉਹ 5-7 ਦਿਨ ਚੱਲਦਾ, 5-7 ਦਿਨ ਦੇ ਅੰਦਰ ਬੱਚੇਦਾਨੀ ਅੰਦਰ ਜੋ ਗੰਦਮੰਦ ਹੈ ਤਕਰੀਬਨ ਉਹ ਬਾਹਰ ਆ ਜਾਂਦਾ। ਪਰ ਜੇਕਰ ਉਹ ਪੂਰੀ ਮਾਤਰਾ 'ਚ ਨਹੀਂ ਚੱਲਦਾ, 1-2 ਦਿਨ ਚੱਲ ਕੇ ਬੰਦ ਹੋ ਜਾਂਦਾ, ਤਾਂ ਫਿਰ ਕਾਫੀ ਸਾਰੀ ਪ੍ਰੋਬਲਮ ਖੜ੍ਹੀ ਹੋ ਜਾਂਦੀ ਆ, ਕਿਉਂਕਿ ਬੱਚੇਦਾਨੀ ਦੇ ਅੰਦਰ ਗੰਦਮੰਦ ਜਦੋਂ ਜਮ੍ਹਾਂ ਹੋ ਜਾਂਦਾ, ਗੰਦਮੰਦ ਅੰਦਰ ਰਹਿ ਗਿਆ ਤਾਂ ਬੱਚੇਦਾਨੀ ਦੇ ਅੰਦਰ ਇਨਫੈਕਸ਼ਨ ਹੋ ਜਾਂਦੀ ਆ ਅਤੇ ਪਸ਼ੂ ਦਾ ਜਿਹੜਾ ਦੁੱਧ ਘੱਟ ਜਾਂਦਾ। ਪਸ਼ੂ ਕਦੇ ਵੀ ਪੀਕ ਲੈਵਲ 'ਤੇ ਦੁੱਧ 'ਤੇ ਨਹੀਂ ਆਉਂਦਾ ਅਤੇ ਪਸ਼ੂ ਦੀ ਬੱਚੇਦਾਨੀ ਅੰਦਰ ਜਦੋਂ ਗੰਦਮੰਦ ਰਹਿ ਜਾਂਦਾ, ਪਸ਼ੂ ਅਗਲੇ ਸੂਏ ਦੇ ਵਾਸਤੇ ਆਪਦੇ ਆਪ ਨੂੰ ਜਲਦੀ ਤਿਆਰ ਨਹੀਂ ਕਰ ਪਾਉਂਦਾ। ਸੋ ਕੜ ਚੱਲਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਔਰ ਪ੍ਰੋਪਰ ਤਰੀਕੇ ਦੇ ਨਾਲ ਚੱਲਣਾ ਚਾਹੀਦਾ। ਉਹਦੇ ਵਾਸਤੇ ਆਪਾਂ ਪਸ਼ੂ ਨੂੰ ਕਾੜੇ ਵਗੈਰਾ ਜਿਹੜਾ ਦਿੰਦੇ ਰਹਿੰਦੇ ਹਾਂ। ਸੂਣ ਤੋਂ ਬਾਅਦ ਆਪਾਂ ਇਮੀਡੀਏਟਲੀ ਕਾੜਾ ਦਿੰਦੇ ਹਾਂ ਪਸ਼ੂ ਨੂੰ, ਐਨਰਜੀ ਦੇ ਵਾਸਤੇ ਦਿੰਦੇ ਹਾਂ। ਉਸ ਤੋਂ ਬਾਅਦ ਫਿਰ ਜਿਹੜੇ ਕਾੜੇ ਦਿੰਦੇ ਹਾਂ ਤਾਂ ਕਿ ਪਸ਼ੂ ਦਾ ਜਿਹੜਾ ਕਾੜਾ ਪੂਰੀ ਮਾਤਰਾ 'ਚ ਵਧੀਆ ਤਰੀਕੇ ਦੇ ਨਾਲ ਚੱਲੇ। ਪਰ ਜ਼ਿਆਦਾਤਰ ਜ਼ਿਮੀਂਦਾਰ ਜਿਹੜਾ ਉਹ ਕਾੜਾ ਵਗੈਰਾ ਦਿੰਦੇ ਨੇ, ਉਹਦੇ ਵਿੱਚ ਉਹ ਨਾ ਨੋਰਮਲ ਜਿਹਾ ਕਾੜਾ ਹੀ ਆ, ਉਹਦੇ ਵਿੱਚ ਗੁੜ ਨੂੰ ਪਾਣੀ ਦੇ ਵਿੱਚ ਉਬਾਲ ਕੇ ਜ਼ਿਆਦਾ ਤੋਂ ਜ਼ਿਆਦਾ ਉਹਦੇ 'ਚ ਡਾਲਡਾ ਘਿਓ ਵਗੈਰਾ ਪਾ ਕੇ ਪਸ਼ੂ ਨੂੰ ਦਿੰਦੇ ਨੇ। ਉਹ ਵੀ ਕਾਫੀ ਜ਼ਿਆਦਾ ਵਧੀਆ ਲਾਭਦਾਇਕ ਹੈ। ਪਰ ਜਿਹੜਾ ਕਾੜਾ ਆਪਾਂ ਤੁਹਾਨੂੰ ਇੱਥੇ ਦੱਸਾਂਗੇ, ਉਹਦੇ ਵਿੱਚ ਕੁਝ ਹੋਰ ਵੀ ਚੀਜ਼ਾਂ ਜਿਹੜੀਆਂ ਆਪਾਂ ਸ਼ਾਮਲ ਕਰਾਂਗੇ ਤਾਂ ਕਿ ਪਸ਼ੂ ਨੂੰ ਐਨਰਜੀ ਲੈਵਲ ਪਸ਼ੂ ਦਾ ਬਣਿਆ ਰਹੇ, ਪਸ਼ੂ ਦੀ ਜਿਹੜੀ ਬੱਚੇਦਾਨੀ ਨੋਰਮਲ ਹਾਲਤ ਵਿੱਚ ਜਲਦੀ ਤੋਂ ਜਲਦੀ ਆਵੇ, ਅੰਦਰ ਜੋ ਗੰਦਮੰਦ ਆ ਉਹ ਸਾਰੇ ਦਾ ਸਾਰਾ ਜਲਦੀ ਬਾਹਰ ਆ ਜਾਵੇ, ਤਾਂ ਕਿ ਪਸ਼ੂ ਆਪਦੇ ਆਪ ਨੂੰ ਨਵੇਂ ਜਿਹੜਾ ਅਗਲੇ ਸੂਏ ਦੇ ਵਾਸਤੇ ਜਲਦੀ ਤਿਆਰ ਕਰੇ ਅਤੇ ਪਸ਼ੂ ਦਾ ਜਿਹੜਾ ਦੁੱਧ ਆ ਉਹ ਘਟੇ ਨਾ, ਪੀਕ ਲੈਵਲ 'ਤੇ ਆਪਦੇ ਆਪ ਨੂੰ ਜਲਦੀ ਲੈ ਆਵੇ। ਇਹਦੇ ਬਾਰੇ ਆਪਾਂ ਇਸ ਵੀਡੀਓ ਵਿੱਚ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਤਾਂ ਬੇਨਤੀ ਹੈ ਵੀ ਜੇ ਚੈਨਲ 'ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨੋਟੀਫਿਕੇਸ਼ਨ ਦੇ ਵਾਸਤੇ ਬੈਲ ਵਾਲਾ ਆਈਕੋਨ ਪ੍ਰੈਸ ਕਰ ਦਿਓ ਤਾਂ ਕਿ ਜੋ ਵੀ ਆਪਾਂ ਵੀਡੀਓ ਅਪਲੋਡ ਕਰੀਏ ਉਹਦਾ ਜਿਹੜਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਹੁਣ ਆਪਾਂ ਗੱਲ ਕਰਦੇ ਹਾਂ ਵੀ ਜਿਹੜਾ ਕਾੜਾ ਆਪਾਂ ਦੇਣਾ ਪਸ਼ੂ ਨੂੰ, ਕਿਹੜੀਆਂ ਕਿਹੜੀਆਂ ਚੀਜ਼ਾਂ ਉਹਦੇ ਵਿੱਚ ਐਡ ਕਰਨੀਆਂ ਨੇ। ਦੇਖੋ ਜੀ, 250 ਗ੍ਰਾਮ ਗੁੜ ਲੈ ਲਓ, 4-5 ਲੀਟਰ ਪਾਣੀ ਦੇ ਵਿੱਚ ਉਹਨੂੰ ਉਬਾਲਣਾ ਧਰ ਦਿਓ, ਉਬਾਲ ਦਿਓ। ਉਹਦੇ ਵਿੱਚ ਫਿਰ ਆਪਾਂ 50 ਗ੍ਰਾਮ ਸੌਂਫ, 50 ਗ੍ਰਾਮ ਜਮੈਣ ਅਤੇ 100 ਗ੍ਰਾਮ ਮੇਥੀ ਦਾਣਾ, 5-6 ਜਿਹੜੀਆਂ ਵੱਡੀ ਇਲਾਇਚੀ ਦੇ ਆਪਾਂ ਪੀਸ ਉਹਦੇ ਵਿੱਚ ਪਾ ਦਿਓ ਕੁੱਟ ਕੇ ਉਹਨਾਂ ਨੂੰ, 5-6 ਪੀਸ ਵਾਧੂ ਨੇ ਉਹ। ਇਹ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਉਬਾਲੋ, ਉਬਾਲ ਕੇ ਗੁੜ ਦੇ ਵਿੱਚ ਹੀ ਉਬਾਲ ਕੇ ਉਹਨੂੰ ਚੰਗੀ ਤਰ੍ਹਾਂ ਉਬਾਲ ਲਓ। ਫਿਰ ਉਹਨੂੰ ਥੱਲੇ ਲਾਹ ਕੇ ਉਹਦੇ ਵਿੱਚ 100 ਗ੍ਰਾਮ ਡਾਲਡਾ ਘਿਓ ਪਾ ਦਿਓ। ਘਿਓ ਆ ਜਿਹੜਾ ਉਹਨੂੰ ਉਵੇਂ ਥੱਲੇ ਲਾਹ ਕੇ ਪਾਇਓ।
ਅਤੇ ਇੱਕ ਹੋਰ ਜਿਹੜੀ ਜ਼ਰੂਰੀ ਚੀਜ਼ ਹੈ, ਉਹ ਅਸ਼ਵਗੰਧਾ ਪਾਊਡਰ ਬਾਜ਼ਾਰ ਦੇ ਵਿੱਚੋਂ ਮਿਲ ਜਾਂਦਾ। ਅਸ਼ਵਗੰਧਾ 50 ਗ੍ਰਾਮ ਉਹ ਉਹਦੇ ਵਿੱਚ ਰਲਾ ਲਿਓ, ਉਹ ਵੀ ਥੱਲੇ ਲਾਹ ਕੇ ਪਾਉਣਾ ਤੁਸੀਂ। ਇਹ ਦੋਏ ਚੀਜ਼ਾਂ ਜਿਹੜੀਆਂ ਘਿਓ ਅਤੇ ਅਸ਼ਵਗੰਧੇ ਦਾ ਪਾਊਡਰ, ਉਹ ਥੱਲੇ ਲਾਹ ਕੇ ਪਾਇਓ, ਉਹਦੇ ਵਿੱਚ ਉਬਾਲੀ ਨਾ ਦਿਓ ਇਹਨੂੰ ਨਾਲ। ਸੋ ਜਦੋਂ ਇਹ ਠੰਡਾ ਜਿਹਾ ਠੰਡਾ ਇਹ ਹੋ ਗਿਆ, ਗੁਣਗੁਣਾ ਜਿਹਾ, ਪਸ਼ੂ ਨੂੰ ਤੁਸੀਂ ਇਹ 5-6 ਦਿਨ ਕਾੜ੍ਹੇ ਦਿਓ, ਪਸ਼ੂ ਬਿਲਕੁਲ ਐਨ ਪ੍ਰੋਪਰ ਤਰੀਕੇ ਦੇ ਨਾਲ ਜਿਹੜਾ ਡਿਸਚਾਰਜ ਸੁੱਟੂਗਾ। ਪਸ਼ੂ ਦੇ ਅੰਦਰ ਜੋ ਗੰਦ ਮੰਦ ਹੈ, ਉਹ ਸਾਰੇ ਦਾ ਸਾਰਾ ਜਿਹੜਾ ਕੜ ਦੇ ਰੂਪ 'ਚ ਬਾਹਰ ਆ ਜਾਊਗਾ ਅਤੇ ਪਸ਼ੂ ਜਿਹੜਾ ਆਪਦੇ ਆਪ ਨੂੰ ਜਲਦੀ ਹੋਈ ਨਵੇਂ ਸੂਏ ਦੇ ਵਾਸਤੇ, ਅਗਲੇ ਨਵੇਂ ਦੁੱਧ ਦੇ ਵਾਸਤੇ ਤਿਆਰ ਕਰ ਲੈਂਦਾ। ਬੱਚੇਦਾਨੀ ਦਾ ਜਿਹੜਾ ਆਕਾਰ ਹੈ ਜੋ ਜਾਂ ਸਾਈਜ਼ ਹੈ, ਉਹ ਜਲਦੀ ਆਪਦੇ ਆਪ ਨੂੰ ਰਿਕਵਰ ਕਰਦਾ, ਜਲਦੀ ਨੋਰਮਲ ਸਾਈਜ਼ ਦੇ ਵਿੱਚ ਆ ਜਾਂਦੀ ਹੈ। ਅਤੇ ਜਦੋਂ ਬੱਚੇਦਾਨੀ ਅੰਦਰੋਂ ਬਿਲਕੁਲ ਸਾਫ਼ ਸੁਥਰੀ ਸਫਾਈ ਹੋਊਗੀ ਅਤੇ ਦੁੱਧ ਦੀ ਪ੍ਰੋਬਲਮ ਨਹੀਂ, ਪਸ਼ੂ ਆਪਣੇ ਆਪ ਨੂੰ ਦੁੱਧ ਜਿਹੜਾ ਜਲਦੀ ਵੀ ਪੀਕ ਲੈਵਲ 'ਤੇ ਲੈ ਆਉਂਦਾ। ਜਿਹੜੀ ਖੁਰਾਕ ਫਿਰ ਆਪਾਂ ਪਸ਼ੂ ਨੂੰ ਦਿੰਦੇ ਹਾਂ, ਉਹ ਸਾਰੀ ਦੀ ਸਾਰੀ ਕਵਰ ਹੋ ਕੇ ਜਲਦੀ ਦੁੱਧ ਬਣਾਉਂਦੀ ਹੈ ਅਤੇ ਪੂਰੇ ਮਾਤਰਾ 'ਚ ਪਸ਼ੂ ਦੁੱਧ ਦਿੰਦਾ। ਸੋ ਕਾੜ੍ਹੇ ਨੂੰ ਬੜਾ ਧਿਆਨ ਦੇ ਨਾਲ ਧਿਆਨ ਦੇਣਾ ਆਪਾਂ, ਕਿਉਂਕਿ ਨੋਰਮਲ ਜਿਹੜਾ ਕਾੜ੍ਹਾ ਆਪਾਂ ਦਿੰਦੇ ਹਾਂ, ਉਹਦੇ 'ਚੋਂ ਪੂਰੇ ਤੱਤ ਜਿਹੜੇ ਪਸ਼ੂ ਨੂੰ ਉਸ ਵੇਲੇ ਚਾਹੀਦੇ ਹੁੰਦੇ ਆ, ਉਹ ਨਹੀਂ ਮਿਲਦੇ, ਕਿਉਂਕਿ ਪਿਛਲੇ ਸਮਿਆਂ ਦੇ ਵਿੱਚ ਪਸ਼ੂ ਨੂੰ ਜੋ ਆਪਣੀ ਖਾਦ ਖੁਰਾਕ ਸੀ, ਉਹਦੇ ਵਿੱਚੋਂ ਹੀ ਕਾਫੀ ਤੱਤ ਸਾਰੇ ਮਿਲ ਜਾਂਦੇ ਸੀਗੇ। ਹੁਣ ਆਪਣੀਆਂ ਖੁਰਾਕਾਂ ਨਾ ਆਪਣੇ ਜਿਹੜੇ ਹਰੇ ਚਾਰੇ ਨੇ, ਉਹਨਾਂ ਦੇ ਵਿੱਚ ਕੁਛ ਉਸ ਤਰ੍ਹਾਂ ਦਾ ਤੰਤ ਹੈ, ਜਾਂ ਆਪਾਂ ਫੀਡ ਖੁਰਾਕ ਵਗੈਰਾ ਦਿੰਦੇ ਹਾਂ, ਉਹਦੇ ਵਿੱਚ ਵੀ ਪੂਰੇ ਤੱਤ ਨਹੀਂ ਮਿਲਦੇ। ਸੋ ਜਿਹੜਾ ਆਪਾਂ ਪਸ਼ੂ ਨੂੰ ਇਹ ਕਾੜ੍ਹਾ ਦੇਣਾ, ਇਹ ਬਿਲਕੁਲ ਪੂਰੇ ਪ੍ਰੋਪਰ ਤਰੀਕੇ ਦੇ ਨਾਲ 5-6 ਦਿਨ ਦਿਓ। 5-6 ਦਿਨਾਂ ਬਾਅਦ ਇੰਨੇ ਤੁਹਾਡਾ ਜਿਹੜਾ ਕੜ ਵਗੈਰਾ ਚੱਲ ਪੈਂਦਾ, ਜ਼ਿਆਦਾ ਦਿਨ ਵੀ ਦੇਣ ਦੀ ਜ਼ਰੂਰਤ ਨਹੀਂ ਹੈਗੀ। ਉਸ ਤੋਂ ਬਾਅਦ ਫਿਰ ਆਪਾਂ ਉਹਨੂੰ ਪਸ਼ੂ ਨੂੰ ਜਿਹੜੀ ਲੇਟੀ ਵਗੈਰਾ ਦਿੰਦੇ ਹਾਂ, ਉਹ ਦੇਣੀ ਸ਼ੁਰੂ ਕਰ ਦੇਣੀ ਹੈ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।